ਮੇਰੇ ਸਤਿਕਾਰਯੋਗ ਗੁਰੂ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਲੱਗਾ ਕਰਨ ਕਿ ਗੁਰੂ ਘਰ ਜਾਂਦੇ ਹਾਂ ਆਪਾਂ, ਸਵੇਰੇ ਜਾਂਦੇ, ਸ਼ਾਮ ਨੂੰ ਜਾਂਦੇ ਹਾਂ, ਤੇ ਇਹੋ ਜਿਹਾ ਸਿਸਟਮ ਇੱਕ ਬਣਾਓ ਤੁਸੀਂ ਕਿ ਜਦੋਂ ਗੁਰੂ ਘਰ ਨੂੰ ਤੁਰ ਪੈਂਦੇ ਨਾ ਘਰੋਂ ਤੁਸੀਂ ਪੰਜ ਜਾਂ ਚਾਰ ਜਾਂ ਦੋ ਜਣੇ ਰਲ ਕੇ, ਚਾਹੇ ਉਹ ਬੀਬੀਆਂ ਹੋਣ ਤੇ ਚਾਹੇ ਆਪਣਾ ਬੰਦੇ ਹੋਣ, ਤੇ ਤੁਹਾਡੇ ਮੂੰਹੋਂ ਬਾਣੀ ਦਾ ਜਾਪ ਨਿਕਲਦਾ ਜਾਣਾ ਚਾਹੀਦਾ ਗੁਰੂ ਘਰ ਤੱਕ। ਹਾਂ, ਕੋਈ ਐਮਰਜੈਂਸੀ ਰਾਹ 'ਚ ਕੋਈ ਗੱਲ ਬਣ ਗਈ ਤੇ ਤੁਸੀਂ ਗੱਲਾਂ ਜ਼ਰੂਰ ਕਰ ਲਓ, ਫੋਨ ਤੇ ਗੱਲ ਕਰਨੀ ਹੈ ਜਾਂ ਕੋਈ ਫੋਨ ਐਮਰਜੈਂਸੀ ਆ ਗਿਆ। ਤੇ ਜਦੋਂ ਚੱਲੇ ਹੋਣਾ ਤੁਸੀਂ ਗੁਰੂ ਘਰ ਨੂੰ ਮੱਥਾ ਟੇਕਣ, ਤੇ ਆਪਦੀਆਂ ਰੂਹਾਂ ਸੁਰਤੀਆਂ ਜਿਹੜੀਆਂ ਗੁਰੂ ਘਰ ਨਾਲ ਜੋੜ ਲਿਆ ਕਰੋ ਘਰੋਂ ਤੁਰਨ ਲੱਗੇ। ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ, ਕਿਸੇ ਤੇ ਖਾਸ ਗੱਲ ਨਹੀਂ ਕਰਦਾ, ਪਰ ਵੇਖਣ ਦੇ ਵਿੱਚ ਆਉਂਦਾ ਕਿ ਅਸੀਂ ਗੁਰੂ ਘਰ ਨੂੰ ਚੱਲੇ ਹਾਂ ਘਰੋਂ ਤੇ ਸਾਰੇ ਰਾਹ ਸਾਡੀ ਜ਼ਬਾਨ ਤੋਤਿਆਂ ਵਾਂਗੂ ਪਰ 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 ਕਰਦੀ ਜਾਂਦੀ ਲੋਕਾਂ ਦੀਆਂ ਗੱਲਾਂ ਵਾਸਤੇ। ਯਾਰ ਜਾਣਾ ਗੁਰੂ ਘਰ ਮੱਥਾ ਟੇਕਣ, ਫਿਰ ਉੱਥੇ ਜਾ ਕੇ ਮੱਥੇ ਰਗੜਨ ਦਾ ਫਾਇਦਾ ਕੋਈ ਨਹੀਂ ਗਾ, ਲਾਹਾ ਕੋਈ ਨਹੀਂ। ਫਾਰਮੈਲਟੀਆਂ ਪੂਰੀਆਂ ਨਾ ਕਰਨ ਜਾਇਆ ਕਰੋ ਯਾਰ, ਫਾਰਮੈਲਟੀਆਂ ਪੂਰੀਆਂ ਨਾ ਕਰਨ ਜਾਇਆ ਕਰੋ, ਉੱਥੇ ਮੱਥੇ ਰਗੜਿਆ ਨਹੀਂ ਕੁਛ ਹੋਣਾ। ਬਾਣੀ ਪੜ੍ਹਦੇ ਜਾਇਆ ਕਰੋ ਤੇ ਬਾਣੀ ਪੜ੍ਹਦੇ ਆਇਆ ਕਰੋ, ਤੇ ਬਾਣੀ ਜਦੋਂ ਪੜ੍ਹਦੇ ਆ ਉਹਦੇ ਤੇ ਅਮਲ ਕਰਿਆ ਕਰੋ ਕਿ ਬਾਣੀ ਸਾਡੇ ਨਾਲ ਗੱਲਾਂ ਕਰਦੀ ਆ ਤੇ ਕੀ ਗੱਲਾਂ ਕਰਦੀ ਆ। ਮੈਂ ਉਮੀਦ ਕਰਦਾ ਕਿ ਜਿੰਨੇ ਵੀ ਸਰੋਤਿਆਂ ਕੋਲ ਮੇਰੀ ਵੀਡੀਓ ਜਾਵੇਗੀ ਉਹ ਅੱਗੇ ਤੋਂ ਅੱਗੇ ਸ਼ੇਅਰ ਕਰਨਗੇ ਤੇ ਗੌਰ ਕਰਿਆ ਜੋ ਇਸ ਗੱਲ ਦੀ ਵੀ ਜੇ ਸੰਗਤਾਂ ਗੁਰੂ ਘਰ ਨੂੰ ਚੱਲੀਆਂ ਤੇ ਤੁਹਾਡੀ ਰਸਨਾ ਤੇ ਬਾਣੀ ਦਾ ਜਾਪ ਹੋਣਾ ਚਾਹੀਦਾ। ਚੁਗਲੀਆਂ, ਲੋਕ ਦੁਨਿਆਵੀ ਗੱਲਾਂ ਉਹ ਘਰੇ ਛੱਡ ਜਾਇਆ ਕਰੋ। ਹਾਂ, ਉੱਥੋਂ ਆ ਕੇ ਤੁਸੀਂ ਘਰੇ ਉਹ ਗੱਲਾਂ ਜੋ ਮਰਜ਼ੀ ਕਰੀ ਜਾਇਆ ਕਰੋ, ਪਰ ਜਦੋਂ ਤੁਸੀਂ ਗੁਰੂ ਘਰ ਨੂੰ ਤੁਰ ਪੈਂਦੇ ਹੋ ਨਾ, ਉਦੋਂ ਤੁਹਾਡਾ ਇੱਕ ਵੱਖਰਾ ਸਿਸਟਮ ਹੋਣਾ ਚਾਹੀਦਾ ਕਿ ਤੁਹਾਡੇ ਮੂੰਹ ਤੇ ਬਾਣੀ ਦਾ ਜਾਪ ਹੋਣਾ ਚਾਹੀਦਾ। ਧੰਨਵਾਦ। ਉਮੀਦ ਕਰਦਾ ਕਿ ਮੇਰੀ